ਲੋਕ ਸਭਾ ਚੋਣਾਂ 'ਚ ਬੀਜੇਪੀ ਨੂੰ ਮਿਲੀ ਮੈਜੋਰਿਟੀ ਤੋਂ ਬਾਅਦ ਹਰ ਰਾਜ 'ਚ ਵੱਡੇ ਲੀਡਰ ਬੀਜੇਪੀ ਨਾਲ ਜੁੜ ਰਹੇ ਨੇ। ਸਾਡੇ ਨਾਲ ਬੀਜੇਪੀ ਦੇ ਪ੍ਰਧਾਨ Kamal Sharma ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡੇ ਨਾਲ ਲਗਾਤਾਰ ਪੰਜਾਬ ਦੇ ਅੰਦਰ ਵੀ ਲੀਡਰ ਜੁੜ ਰਹੇ ਨੇ, ਹਰ ਪਾਰਟੀ ਦੇ ਹਰ ਵੱਡੇ ਲੀਡਰ ਲਈ ਦਰਵਾਜ਼ੇ ਖੁੱਲ੍ਹੇ ਨੇ ਆਉਣ ਵਾਲੇ ਦਿਨਾਂ 'ਚ?
ਤੋਂ ਐਸਾ ਜੀ ਕਿ ਪਾਰਟੀ ਕੇਂਦਰ ਦੇ ਵਿੱਚ, ਰਾਜ ਦੇ ਵਿੱਚ ਆਈ ਹੈ ਔਰ ਜਿਸ ਤਰ੍ਹਾਂ ਦੀ ਸ਼ੁਰੂਆਤ ਹੋਈ ਹੈ, ਜਿਸ ਤਰ੍ਹਾਂ ਦੀ ਇੱਕ ਇਨਸਪਾਇਰਿੰਗ ਲੀਡਰਸ਼ਿਪ ਮੋਦੀ ਜੀ ਦੇ ਰੂਪ ਦੇ ਵਿੱਚ ਪਾਰਟੀ ਕੋਲ ਹੈ, ਸੁਭਾਵਿਕ ਹੈ ਜਿਹੜੇ ਦੇਸ਼ ਦਾ ਭਲਾ ਚਾਹੁੰਦੇ ਹੈ, ਇਸ ਤਰ੍ਹਾਂ ਦੇ ਸਾਰੇ ਲੋਕ ਇਨਸਪਾਇਰ ਹੋ ਕੇ ਪਾਰਟੀ ਨਾਲ ਜੁੜ ਰਹੇ ਆ ਔਰ ਅਸੀਂ ਤਾਂ ਸਵਾਗਤ ਹੀ ਕਰਦੇ ਹਾਂ।
ਕਿਸੇ ਵੀ ਪਾਰਟੀ ਦੇ ਲੀਡਰ ਹੋਣ, ਆਉਣ ਵਾਲੇ ਦਿਨਾਂ 'ਤੇ ਅਸੀਂ ਮੰਨੀਏ ਕਿ ਵੱਡੇ ਲੀਡਰ ਭਾਜਪਾ 'ਚ ਹੋਰ ਆ ਸਕਦੇ ਨੇ?
ਐਸਾ ਜੀ ਕਿ ਜਿਹੜੇ ਲੋਕ ਸਮਾਜ ਜੀਵਨ 'ਚ ਆਪਣਾ ਸਥਾਨ ਰੱਖਦੇ ਹੈ, ਉਹ ਪਾਰਟੀ ਨਾਲ ਜੁੜਦੇ ਹੈ ਤੇ ਉਹਦਾ ਤਾਂ ਸਵਾਗਤ ਹੀ ਕੀਤਾ ਜਾ ਸਕਦਾ।
ਹੁਣੇ ਹੁਣੇ ਇੱਕ ਲੀਡਰ ਜੁੜੇ, ਪਰਮਜੀਤ ਸਿੰਘ ਗਿੱਲ, ਜਿਹੜੇ ਸਾਬਕਾ ਡੀਜੀਪੀ ਸੀ, ਤਾਂ ਅਕਾਲੀ ਦਲ ਨੇ ਇੱਕ ਤਰ੍ਹਾਂ ਦਾ ਇਤਰਾਜ਼ ਜਤਾਇਆ। ਤਾਂ ਬੀਜੇਪੀ ਦੀ ਰਣਨੀਤੀ ਆਉਣ ਵਾਲੇ ਦਿਨਾਂ ਦੇ ਅੰਦਰ ਵੀ ਇਸ ਤਰ੍ਹਾਂ ਦੇ ਲੀਡਰਾਂ ਦੀ ਹੈ ਔਰ ਜਿਹੜਾ ਇਤਰਾਜ਼ ਜਤਾਇਆ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਐਸਾ ਜੀ ਕਿ ਆਮ ਤੌਰ ਤੇ ਜਿਹੜਾ ਸਾਡਾ ਕੋਲੀਸ਼ਨ ਪੰਜਾਬ 'ਚ ਚੱਲ ਰਹੀ ਹੈ ਜਾਂ ਬਾਕੀ ਥਾਂ ਵੀ ਚੱਲ ਰਹੀ ਹੈ, ਅਸੀਂ ਉਹਦੇ 'ਚ ਇੱਕ ਦੂਸਰੀ ਪਾਰਟੀ ਦੇ ਲੀਡਰਸ ਅਮੂਮਨ ਕ੍ਰਾਸ ਨਹੀਂ ਕਰਦੇ ਦੂਸਰੀ ਪਾਰਟੀ 'ਚ। ਰਿਟਾਇਰਡ ਡੀਜੀਪੀ ਗਿੱਲ ਸਾਹਿਬ ਦਾ ਜਿੱਥੇ ਤੱਕ ਸਵਾਲ ਹੈ, ਉਹ ਇਲੈਕਸ਼ਨ ਲੜ ਚੁੱਕੇ ਹੈ ਮੋਗੇ ਤੋਂ ਅਕਾਲੀ ਦਲ ਦੀ ਟਿਕਟ ਤੇ, ਔਰ ਲੇਕਿਨ ਉਹਨਾਂ ਦੀ ਲੰਬੀ ਐਸੋਸੀਏਸ਼ਨ ਜੰਮੂ ਕਸ਼ਮੀਰ ਦੇ ਵਿੱਚ ਰਹੀ ਹੈ, ਤਕਰੀਬਨ ਸਾਰੀ ਨੌਕਰੀ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਦੀ ਰਹੀ ਹੈ। ਸੋ ਕੋਈ ਜੰਮੂ ਕਸ਼ਮੀਰ ਦੇ ਕਨੈਕਸ਼ਨ ਦੇ ਨਾਲ ਉਹਨਾਂ ਦੀ ਗੱਲਬਾਤ ਜਿਹੜੀ ਹੈ ਹੋਈ ਹੈ ਔਰ ਉਹਨਾਂ ਨੇ ਜੁਆਇਨ ਵੀ ਪਾਰਟੀ ਜਿਹੜੀ ਹੈ ਕਠੂਏ ਕੀਤੀ ਹੈ। ਸੋ ਮੈਂ ਅਜੇ ਮੇਰੇ ਕੋਲ ਪੂਰੀ ਜਾਣਕਾਰੀ ਨਹੀਂ ਹੈ। ਸੀਐਮ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਮੈਂ ਇਨ ਪ੍ਰਿੰਸੀਪਲ ਉਸ ਗੱਲ ਨਾਲ ਸਹਿਮਤ ਹਾਂ ਕਿ ਅਸੀਂ ਆਪਸ 'ਚ ਦੋਵੇਂ ਪਾਰਟੀਆਂ ਜਿਹੜੀਆਂ ਇੱਕ ਦੂਜੇ ਦੇ ਲੀਡਰ ਨੂੰ ਸ਼ਾਮਿਲ ਨਹੀਂ ਕਰਦੇ, ਲੇਕਿਨ ਮੈਂ ਜਾਣਕਾਰੀ ਲਾਂਗਾ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਸ਼ਾਮਿਲ ਹੋਏ ਹੈ ਔਰ ਕੀ ਕੀ ਸੋਚ ਲੈ ਕੇ ਸ਼ਾਮਿਲ ਹੋਏ ਹੈ।